ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਯੂਟਿਊਬ ਤੇ hosla te ilaaj ਵਿੱਚ। ਅਸੀਂ ਅੱਜ ਫੇਰ ਤੋਂ ਲੈ ਕੇ ਆ ਗਏ ਹਾਂ ਤੁਹਾਡੇ ਲਈ ਅਜਿਹੇ 10 ਨੁਕਤੇ ਜੋ ਤੁਹਾਡੀ ਸਿਹਤ ਨੂੰ ਤੰਦਰੁਸਤ ਰੱਖਣਗੇ ਤੇ ਨਾ ਹੀ ਤੁਹਾਡਾ ਕੋਈ ਪੈਸਾ ਲੱਗੇਗਾ। ਆਓ ਅਸੀਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਨੰਬਰ 1, ਸਵੇਰੇ ਉੱਠਦਿਆਂ ਹੀ ਸਾਰ ਸਾਨੂੰ ਇੱਕ ਗਲਾਸ ਗੁਨਗੁਨੇ ਪਾਣੀ ਦਾ ਲੈ ਕੇ ਉਸ ਦੇ ਵਿੱਚ ਨਿੰਬੂ ਦਾ ਰਸ ਤੇ ਸ਼ਹਿਦ ਮਿਲਾ ਕੇ ਪੀਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਇਸ ਦੇ ਨਾਲ ਸਾਡਾ ਪੇਟ ਬਹੁਤ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਨੰਬਰ 2, ਹਫ਼ਤੇ ਵਿੱਚ ਇੱਕ ਜਾਂ ਦੋ ਵਾਰੀ ਸਾਨੂੰ ਸੁੱਕੇ ਫਲਾਂ ਦਾ ਸੇਵਨ ਵੀ ਕਰਨਾ ਚਾਹੀਦਾ ਹੈ। ਇਸ ਦੇ ਨਾਲ ਸਾਡਾ ਬਲੱਡ ਪ੍ਰੈਸ਼ਰ ਸਹੀ ਰਹਿੰਦਾ ਹੈ। ਨੰਬਰ 3, ਹਰ ਰੋਜ਼ 10 ਤੋਂ 15 ਮਿੰਟ ਸਾਨੂੰ ਦੌੜਨ ਜਾਂ ਤੇਜ਼ ਤੁਰਨ ਦੀ ਆਦਤ ਬਣਾਉਣੀ ਚਾਹੀਦੀ ਹੈ। ਇਹ ਸਾਡੇ ਸਰੀਰ ਲਈ ਕਾਫੀ ਫਾਇਦੇਮੰਦ ਹੁੰਦਾ ਹੈ। ਨੰਬਰ 4, ਜੇ ਤੁਹਾਨੂੰ ਚਿੰਤਾ ਜਾਂ ਡਿਪਰੈਸ਼ਨ ਹੈ ਤਾਂ ਤੁਹਾਨੂੰ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਸਾਨੂੰ ਦਿਨ ਦੇ ਵਿੱਚ ਜਾਂ ਸਵੇਰੇ ਜਾਂ ਸੁਬਾਹ ਜਦੋਂ ਵੀ ਸਾਨੂੰ ਟਾਈਮ ਮਿਲਦਾ ਹੈ, ਸਾਨੂੰ ਧਿਆਨ ਦੇ ਵਿੱਚ ਜ਼ਰੂਰ ਬਹਿਣਾ ਚਾਹੀਦਾ ਹੈ, ਧਿਆਨ ਲਾ ਕੇ ਜ਼ਰੂਰ ਬਹਿਣਾ ਚਾਹੀਦਾ ਹੈ। ਇਸ ਦੇ ਨਾਲ ਸਾਡਾ ਮਾਈਂਡ ਫਰੈਸ਼ ਰਹਿੰਦਾ ਹੈ ਤੇ ਸਾਨੂੰ ਚਿੰਤਾ ਤੋਂ ਮੁਕਤੀ ਮਿਲਦੀ ਹੈ। ਨੰਬਰ 5, ਸੌਣ ਤੋਂ ਪਹਿਲਾਂ ਇੱਕ ਗਲਾਸ ਦੁੱਧ ਦਾ ਲਓ ਜੋ ਗੁਨਗੁਨਾ ਹੋਵੇ ਤੇ ਉਸ ਦੇ ਵਿੱਚ ਚੁਟਕੀ ਇੱਕ ਹਲਦੀ ਦੀ ਮਿਲਾਓ। ਇਹ ਸੌਣ ਤੋਂ ਪਹਿਲਾਂ ਪੀ ਲਓ, ਇਸ ਦੇ ਨਾਲ ਸਾਨੂੰ ਨੀਂਦ ਵੀ ਵਧੀਆ ਆਉਂਦੀ ਹੈ। ਨੰਬਰ 6, ਰੋਜ਼ਾਨਾ 15 ਤੋਂ 20 ਮਿੰਟ ਨੰਗੇ ਪੈਰੀਂ ਤੁਰਨ ਦੀ ਆਦਤ ਬਣਾਉਣੀ ਚਾਹੀਦੀ ਹੈ। ਇਹ ਸਾਡੀ ਅੱਖਾਂ ਦੀ ਘਟਦੀ ਹੋਈ ਰੋਸ਼ਨੀ ਵਿੱਚ ਕਾਫੀ ਫਾਇਦੇਮੰਦ ਹੁੰਦੀ ਹੈ। ਨੰਬਰ 7, ਇੱਕ ਗਲਾਸ ਹਰੇ ਧਨੀਏ ਦੇ ਪੱਤਿਆਂ ਦਾ ਰਸ ਪੀਣਾ ਸ਼ੁਰੂ ਕਰ ਦਿਓ। ਜੇ ਤੁਹਾਨੂੰ ਥਾਇਰਾਇਡ ਹੈ ਤਾਂ ਇਹ ਤੁਹਾਨੂੰ ਕਾਫੀ ਫਾਇਦਾ ਦੇਵੇਗਾ ਤੇ ਨਾਲ ਹੀ ਲੀਵਰ ਦੇ ਰੋਗਾਂ ਵਿੱਚ ਵੀ ਇਹ ਕਾਫੀ ਅਸਰਦਾਰ ਹੁੰਦਾ ਹੈ। ਨੰਬਰ 8, ਹਰ ਰੋਜ਼ ਇੱਕ ਲਸਣ ਦੀ ਤੁੜੀ ਖਾਣੀ ਸ਼ੁਰੂ ਕਰ ਦਿਓ ਖਾਲੀ ਪੇਟ। ਇਹ ਰਕਤ ਸ਼ੁੱਧ ਕਰਦਾ ਹੈ ਤੇ ਦਿਲ ਨੂੰ ਮਜ਼ਬੂਤ ਰੱਖਦਾ ਹੈ। ਨੰਬਰ 9, ਇੱਕ ਚਮਚਾ ਐਲੋਵੇਰਾ ਦਾ ਰਸ, ਇੱਕ ਚਮਚਾ ਸ਼ਹਿਦ ਮਿਲਾ ਕੇ ਪੀਓ, ਤੁਹਾਡੀ ਚਮੜੀ ਚਮਕਦਾਰ ਤੇ ਜ਼ਬਰਦਸਤ ਸੁੰਦਰ ਹੋ ਜਾਵੇਗੀ। ਨੰਬਰ 10, ਸਾਨੂੰ ਹਰ ਹਫ਼ਤੇ ਵਿੱਚ ਇੱਕ ਜਾਂ ਦੋ ਵਾਰੀ ਚੀਆ ਸੀਡ ਦੇ ਬੀ ਭਿਉਂ ਕੇ ਖਾਣੇ ਚਾਹੀਦੇ ਹਨ। ਇਹ ਸਾਡੇ ਸਰੀਰ ਦੀ ਘਟਦੀ ਹੋਈ ਐਨਰਜੀ ਵਿੱਚ ਵਾਧਾ ਕਰਦੇ ਹਨ। ਜੇ ਤੁਹਾਨੂੰ ਸਾਡੇ ਦਿੱਤੇ ਹੋਏ ਨੁਕਤਿਆਂ ਦੇ ਵਿੱਚੋਂ ਇੱਕ ਵੀ ਨੁਕਤਾ ਤੁਹਾਡੇ ਲਈ ਫਾਇਦੇਮੰਦ ਹੋਵੇਗਾ ਤਾਂ ਅਸੀਂ ਸਮਝਾਂਗੇ ਸਾਡੀ ਵੀਡੀਓ ਬਣਾਉਣ ਦਾ ਮਕਸਦ ਪੂਰਾ ਹੋ ਗਿਆ ਹੈ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬਰ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹਨਾਂ ਵਿੱਚੋਂ ਕਿਹੜਾ ਨੁਕਤਾ।
ਚੰਗਾ ਲੱਗਿਆ ਤੇ ਤੁਸੀਂ ਕਿਹੜੇ ਨੁਕਤੇ ਤੋਂ ਫਾਇਦਾ ਲਿਆ ਹੈ। ਧੰਨਵਾਦ ਜੀ।